ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰੇ ਸਾਡੇ ਖਿਲਾਫ ਜਿਹੜੀ ਮਹਿੰਮ ਚਲਾਈ ਹੋਈ ਹੈ ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸਈਈਆ ਕਪਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਆ 'ਚ ਰੇਡ ਕੀਤੀ ਸੀ ਦਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਛੀ ਕਲੋਨੀ ਆਈਟੀਓ ਗੁਰਦਾਸਪੁਰ ਚੇਤਨ ਓਰੀ ਪੁੱਤਰ ਜਗਵਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਲ ਗੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਰਖਵਿੰਦਰ ਸਿੰਘ ਸਿੰਧ ਪੁੱਤਰ ਕਰਮਚਾਰੀ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ ਨੰਰੀ ਮੌਕੇ ਵੀਡੀਓਗ੍ਰਾਫਿਕ ਰਹੀਗੀ ਧਰਾਨੇ ਵੀਡੀਓਗ੍ਰਾਫੀ ਜਾਂ ਤਰਾਸ਼ੀ ਧਰਾਨਿਆਂ ਦੇ ਕੋਲ 528300 ਰੁਪਏ ਦੇ ਭਾਰਤੀ ਕੰਸੀ ਨੋਟ ਕੈਸ਼ ਬਨਾਮ ਦੋਇਆ ਜਿੱਥੇ ਇਹਨਾਂ ਨੂੰ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਰਵਜ ਮਕਰਮਾ ਨੰਬਰ 96 ਮਿਤੀ 13/2024 ਅੰਦਰ ਸੈਕਸ਼ਨ ਗੈਂਬਲਿੰਗ 13ਏ ਗੈਂਬਲਿੰਗ ਐਕਟ ਤਾਚੀਤਾ ਤਾਨਸਿਟੀ ਦੇ ਦਰਪਰ ਵਿੱਚ ਤੇ ਹੁਣ ਫਰਦ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉਤਾ ਕੀ ਕੰਮ ਕਰਦੇ ਆ ਕਿਸੇ ਲਾ ਇਹ ਲੋਕਲ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਕੋ ਰੇੜੀ ਫੜੀ ਦਾ ਕੰਮ ਕਰਦਾ ਹੈ ਉਹ ਹੋਰ ਇਹਨਾਂ ਦਾ ਛੋਟਾ ਮੋਟਾ ਕਰਵੋਰ ਹੈਗਾ ਇਹ ਜਿਹੜੀ ਕੋਈ ਪਹਿਲਾਂ ਨੂੰ ਕੋਈ ਮਾਮਲੇ ਚਲਦੇ ਸੀ ਇਸ ਹਮੇਸ਼ਾ ਨਹੀਂ ਅਸੀਂ ਹੋਰ ਇਸ ਵਿੱਚ ਫਰਜ਼ਦਰ ਅਸੀਂ ਇਹਨਾਂ ਨੇ ਅਡਰੈਸ ਕਰਕੇ ਇਹਨਾਂ ਨੂੰ ਫਰਮਾਨ ਲਵਾਵਾਂਗੇ ਫਰਜ਼ਦਰ ਉਪਰੋਕਸ਼ਿਚ ਕਰਾਂਗੇ ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉੱਤੇ ਕੁਛ ਨਹੀਂ ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਪਸ਼ਿਕ ਕੇ ਜਾਨੀ ਕਿ ਬੇਵਾਰ ਜਗ੍ਹਾ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਜਗ੍ਹਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰ ਇਹ ਸਿਰਫ ਜਵਾਰੀ ਨੇ ਜਿਆ ਦੜਾ ਸੱਟਾ ਜਾਂ ਬੈਡਮਿੰਟਨ ਵੀ ਲੋਕਦੇ ਪਛਾਣਦੇ ਇਹ ਜੁਬਾ ਹੀ ਖੇਡਦੇ ਨੇ ਲੋਕ ਕੋਟੜ ਕਿੰਨੀ ਹੁੰਦਾ ਕਿਤਾ ਕੀ ਜੀ ਚਾਰ ਮਹੀਨੇ ਰੈਸਟ ਹੋਏ ਨੇ ਹੁੰਦਾ ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰੇ ਅਸਾਂ ਦੇ ਖਿਲਾਫ ਜਿਹੜੀ ਮਹਿੰਮ ਚਲਾਈ ਹੋਈ ਹੈ ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸੀਹੀ ਹੈ ਕਪਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਰਸ ਪਾਰਟੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ ਧਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਚੀ ਕਲੋਨੀ ਆਈਟੀ ਗੁਰਦਾਸਪੁਰ ਚੇਤਨ ਓਰੀ ਪੁੱਤਰ ਜਵਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮੁਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਲਖਵਿੰਦਰ ਸਿੰਘ ਸਿੰਧ ਪੁੱਤਰ ਕਰਮਚਾਰੀ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਆਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪਰਪਰਨਰੀ ਮੌਕੇ ਵੀਡੀਓਗ੍ਰਾਫੀ ਕਰੇਗੀ ਨਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦਰਾਨੇ ਨਾਲ ਕੋਲ 528300 ਰੁਪਏ ਇਹਨੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ ਇੱਥੇ ਇਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਬਾਅਦ ਵਿੱਚ ਮਕਰਮਾ ਨੰਬਰ 96 ਮਿਤੀ 13 ਸਤ 2024 ਅੰਦਰ ਸੈਕਸ਼ਨ ਗੈਂਬਲਿੰਗ 13ਏ ਗੈਂਬਲਿੰਗ ਐਕਟ ਅਧੀਨ ਕੀਤਾ ਤਨਸਿਟੀਕਰ ਦਸਪੁਰ ਵਿੱਚ ਤੇ ਉਹਨਾਂ ਫਰਜ਼ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉਦਾਂ ਹੀ ਕੰਮ ਕਰਦੇ ਹੈ ਕਿਸੇ ਤਰ੍ਹਾਂ ਇਹ ਲੋਕਲ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਪੂਰੀ ਰੇੜੀ ਫੜੀ ਦਾ ਕੰਮ ਕਰਦਾ ਹੈ ਹੋਰ ਇਹਨਾਂ ਦਾ ਛੋਟਾ-ਮੋਟਾ ਕਾਰੋਬਾਰ ਹੈਗਾ ਇਹ ਜਿਹੜੀ ਕੋਈ ਪਹਿਲਾਂ ਤੋਂ ਮੌਜੂਦ ਹੈ ਜੀ ਕਿਸ ਸਮਝ ਨਹੀਂ ਅਸੀਂ ਹੋਰ ਇਸ ਫਰਜ਼ ਦਾ ਅਸੀਂ ਇਹਨਾਂ ਦੀ ਅਡਰੈਸ ਕਰਕੇ ਇਹਨਾਂ ਨੂੰ ਫਰਮਾਨ ਲਾਵਾਂਗੇ ਫਰਜ਼ ਰੂਪਸ਼ੀਸ਼ ਕਰਾਂਗੇ ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉਹ ਤੇ ਕੁਝ ਨਾ ਕੁਝ ਹੋਊਗਾ ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਪਸ਼ ਹੋ ਕੇ ਜਿਵੇਂ ਕਿ ਬੇਵਾਰ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਜਗ੍ਹਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰ ਇਸ ਰੋਵ ਜਵਾਰੀ ਨੇ ਜਿਹੜਾ ਡੜਾ ਸੱਟਾ ਜਾਂ ਹੋਊਗਾ ਬੈਡਮੁੱਟ ਵੀ ਲੋਗੇ ਦੇ ਪਛਾਣ ਲੈ ਇਹ ਜੁਬਾ ਹੀ ਖੇਡਦੇ ਨੇ ਲੋਕ ਟੋਟਲ ਕਿੰਨੀ ਹੁਣ ਤੱਕ ਦੇ ਸਕਦੇ ਐ ਇਹ ਚ ਚਾਰ ਮਹੀਨੇ ਰੈਸਟ ਹੋਏ ਨੇ ਹੁੰਦਾ